ਗੇਟ ਵੜਦਿਆਂ ਨੂੰ ਅੱਧੇ ਕੁ ਪਸ਼ੂ ਆਏਂ ਇੱਥੇ ਬੈਠੇ ਹੋਣ, ਬਰਾਂਡੇ ਹੋਣ ਵੱਡੇ ਵੱਡੇ, ਸੰਦ ਵੜੇਵਾਂ ਖਿਲਰਿਆ ਪਿਆ ਹੋਵੇ, ਕੁਛ ਸੰਦ ਇੱਧਰ ਕੁਛ ਬਾਹਰ, ਪਸ਼ੂ ਅੱਧੇ ਪਚੱਧੇ ਬਾਹਰ ਖੜ੍ਹੇ ਹੋਣ, ਜ਼ਮੀਨ ਜਾਇਦਾਦ ਖੇਤੀਬਾੜੀ ਕਰਦੇ ਹੋਣ, ਉਹ ਜੱਟ ਮੰਨਿਆ ਜਾਂਦਾ। ਉਹ ਜੱਟ ਕਾਹਦਾ ਭੈਣ ਚੋ ਜਿਹਦੇ ਕੋਠੀ ਪਾਈ ਹੋਈ ਆ, ਜ਼ਮੀਨ ਠੇਕੇ ਤੇ ਦਿੱਤੀ ਹੋਈ ਆ, ਤੜਕੇ ਉੱਠ ਕੇ ਮੋੜ ਤੇ ਧੂਣੀ ਸੇਕਣ ਲੱਗ ਜਾਣਾ, ਰੋਟੀ ਖਾ ਛੱਡਣੀ ਆ, ਚਲੋ ਜੀ। ਅੱਜ ਕੱਲ੍ਹ ਜਿਹੜੇ ਤਲਾਕ ਤਲੂਕ ਜੇ ਬਾਹਲੇ ਹੋਈ ਜਾਂਦੇ ਆ, ਉਹ ਇਹੀ ਚੱਕਰ ਹੈ। ਮੰਡੀਰ ਜਿਹੀ ਦੇਖਣ ਜਾਂਦੀ ਐ, ਆ ਕੇ ਕਹਿੰਦੀ ਆ, "ਭੈਣੇ, ਬਾਹਲਾ ਵਧੀਆ ਰਿਸ਼ਤਾ ਐ, ਨਾ ਮੁੰਡੇ ਕੇ ਪਸ਼ੂ ਆ, ਕੋਠੀ ਪਾਈ ਹੋਈ ਆ, ਗੱਡੀ ਕੋਲੇ ਆ।" ਭੈਣ ਦੇ ਯਾਰ ਕੋਠੀ ਤੇ ਗੱਡੀ ਦੇਖ ਕੇ ਰਿਸ਼ਤਾ ਕਰ ਦਿੰਦੇ ਆ, ਨਾ ਜ਼ਮੀਨ ਪੁੱਛਦੇ ਆ, ਨਾ ਪਸ਼ੂ ਪੁੱਛਦੇ ਆ। ਸਮਾਂ ਦੀ ਕੁੜੀ ਨੂੰ ਐਂ ਕਹਿੰਦੇ ਆ ਵੀ ਵਧੀਆ ਭੈਣੇ, ਐਸ਼ ਕਰੇਂਗੀ। ਉਹ ਜਿਹਦੇ ਕੋਲੇ ਕੋਈ ਸਾਧਨ ਹੀ ਹੈ ਨਹੀਂ ਕਮਾਈ ਦਾ, ਐਸ਼ ਉੱਥੇ ਕੁੜੀ ਟੱਟੂ ਕਰੂ।